ਹਰੀ ਸਿੰਘ ਤਾਂ ਉਹਦਾ ਨਾਂ ਸੀ ਉੱਪਲ ਜਾਤੀ ਦਾ ਸੀ ਉਹ, ਖੱਤਰੀ ਭਾਈਚਾਰੇ ਚੋਂ ਸੀ, ਖੱਤਰੀ ਭਾਈਚਾਰੇ।
ਜੀ। ਇਹ ਖੱਤਰੀ ਭਾਈਚਾਰੇ ਸੀ। ਅੱਛਾ, ਇੱਕ ਜਾਤੀ ਨੂੰ ਲੈ ਕੇ ਵੀ ਇਹ ਰਹਿੰਦਾ, ਕੋਈ ਕੁਝ ਲੋਕ ਇਹ ਕਹਿੰਦੇ ਆ ਕਿ ਉਹ ਮਾਈ।
ਉਹ ਅਲੱਗ-ਅਲੱਗ ਹੈ। ਦੇਖੋ, ਜੋ ਤਕੜਾ ਬੰਦਾ ਹੋਵੇ ਉਹ ਹਰ ਇੱਕ ਨੂੰ ਉਹਨੂੰ ਕਹਿਣ ਲੱਗ ਪੈਂਦਾ ਤਾਂ ਸਾਡਾ ਹੈ।
ਹਾਂ ਹਾਂ,
ਇਹ ਵੀ ਹੁੰਦਾ ਤੇ ਉਹ ਉੱਪਲ ਜਾਤੀ ਦਾ, ਇਤਿਹਾਸ ਦੱਸਦਾ ਵੀ ਉੱਪਲ ਜਾਤੀ ਦਾ ਸੀ ਇਹ ਤੇ ਖੱਤਰੀ ਸੀਗਾ।
ਠੀਕ ਹੈ।
ਤੇ ਉਹ ਜਦੋਂ ਬਹੁਤ ਪੁੱਛਦੇ ਨੇ ਵੀ ਯਾਰ ਉਹਨੂੰ ਨਲੂਆ ਨਲੂਆ ਕਿਉਂ, ਉਹਦਾ ਨਾਂ ਉਹ ਕਿਵੇਂ ਪੈ ਗਿਆ, ਉਹ ਤਾਂ ਉੱਪਲ ਸੀਗਾ।
ਹਾਂ,
ਉਹ ਜਦੋਂ ਇੱਕ ਵਾਰੀ ਬੱਦਲਵਾਈ ਸੀ, ਕੋਈ ਕੋਈ ਕਣੀ ਡਿੱਗਦੀ ਸੀ, ਤੇ ਇਹ ਜਿਹੇ ਮੌਕੇ ਦੇ ਵਿੱਚ ਨਾ ਮਹਾਰਾਜਾ ਰਣਜੀਤ ਸਿੰਘ ਦੇ ਅੰਦਰ ਇੱਕ ਤੀਸਰੀ ਅੱਖ ਹੁੰਦੀ ਸੀ, ਯਾਰ ਆਹ ਜਿਹੜਾ ਮੌਸਮ ਹੈ ਨਾ ਸ਼ਿਕਾਰ ਖੇਡਣ ਦਾ ਬਹੁਤ ਵਧੀਆ।
ਠੀਕ ਹੈ।
ਜੋ ਤਿਆਰ ਹੋ ਗਏ ਸਾਰੇ ਜਾਣ ਲਈ, ਆਪਣੇ ਸ਼ਿਕਾਰੀ ਕੁੱਤੇ ਤੇ ਘੋੜੇ ਘਾੜੇ ਤਿਆਰ ਕਰ ਲਏ। ਉਹ ਕਹਿੰਦੇ ਉਹ ਕਿੱਥੇ ਆ ਹਰੀ ਸਿੰਘ, ਉਹਨੂੰ ਬੁਲਾਓ ਤਾਂ ਆਪਣੇ ਨਾਲ ਜਾਊਗਾ ਹੀ ਜਾਊਗਾ।
ਹੂੰ, ਠੀਕ ਹੈ।
ਉਹ ਹੁਣ ਸ਼ਿਕਾਰ 'ਚ ਉਹ ਵੀ ਨਾਲ ਜਾ ਰਿਹਾ ਹੈ, ਨਾਲ ਜਾ ਰਿਹਾ ਹੈ ਤੇ ਉੱਥੇ ਜੰਗਲ ਦੇ ਵਿੱਚ ਮੂਹਰੇ ਲੱਗਿਆ ਹੋਇਆ ਹੈ, ਕਿਉਂਕਿ ਉਹਦਾ ਖਾਸ ਨਿੱਜੀ ਸੀਗਾ ਵੀ ਮੈਂ ਅੱਗੇ ਤੁਰੂੰਗਾ, ਵੀ ਇਹ ਪਿੱਛੇ ਪਿੱਛੇ ਆਉਣਗੇ, ਇੱਕ ਡਿਫੈਂਸ ਵਜੋਂ ਵੀ ਘੇਰੇ ਵਿੱਚ ਰਣਜੀਤ ਸਿੰਘ ਜਾ ਰਿਹਾ ਸੀਗਾ।
ਡਿਫੈਂਸ ਵਜੋਂ।
ਜਿਵੇਂ ਅੱਜ ਕੱਲ੍ਹ ਵੀ ਵਾਈ ਸਿਕਿਉਰਿਟੀ ਤੇ ਜ਼ੈਡ ਸਿਕਿਉਰਿਟੀ ਤੇ ਬੜਾ ਕੁਛ ਹੈਗਾ ਅੱਜ ਕੱਲ੍ਹ, ਸ਼ਾਇਦ ਉਦੋਂ ਰਾਜੇ ਮਹਾਰਾਜੇ ਸੀ, ਸ਼ਾਇਦ ਇਦੋਂ ਵੀ ਜ਼ਿਆਦਾ ਹੋਵੇ।
ਜੀ ਜੀ ਜੀ। ਜ਼ੈਡ ਸਿਕਿਉਰਟੀਆਂ ਹੁੰਦੀਆਂ। ਹੂੰ, ਬਿਲਕੁਲ।
ਤਾਂ ਉਦੋਂ ਉਹਨੂੰ ਜੰਗਲ ਦੇ ਵਿੱਚ ਸ਼ਾਮ ਦਾ ਵਕਤ ਸੀ, ਥੋੜ੍ਹਾ ਥੋੜ੍ਹਾ ਹਨੇਰਾ ਵੀ ਉਤਰਿਆ ਸੀ, ਤਾਂ ਉਹਨੂੰ ਐਂ ਲੱਗਿਆ ਜਿਵੇਂ ਕਿਤੇ ਸ਼ੇਰ ਦੀ ਗਰਜਨਾ ਸੁਣੀ ਉਹਨਾਂ ਨੂੰ, ਔਰ ਸੁਣੀ ਵੀ ਕਿਤੇ ਬਿਲਕੁਲ ਨੇੜੇ ਹੈ ਝਾੜੀ ਦੇ।
ਠੀਕ ਹੈ ਜੀ। ਠੀਕ ਹੈ।
ਉਦੋਂ ਨੂੰ ਦੇਖਿਆ ਵੀ ਇੱਕ ਜਦੋਂ ਸਭ ਤੋਂ ਅੱਗੇ ਭਾਈ ਜੱਤ ਆਪਣਾ ਸੌਰੀ ਆਪਣਾ ਹਰੀ ਸਿੰਘ ਸੀਗਾ, ਹਰੀ ਸਿੰਘ ਸਭ ਤੋਂ ਅੱਗੇ ਸੀ, ਤੇ ਇਹਨੇ ਦੇਖ ਲਿਆ ਵੀ ਅੱਖਾਂ ਵੀ ਇਹ ਤਾਂ ਇੱਥੇ ਹੀ ਹੈ। ਉਹਨੇ ਹੱਥ ਦੇ ਕੇ ਪਿੱਛੇ ਸਾਰੇ ਰੁਕ ਜਾਓ, ਔਰ ਨਾਲ ਦੇ ਜਿੰਨੇ ਉਹਦੇ ਹੋਰ ਗਏ ਸੀ ਗੁਰੂ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਹਦੇ ਦੋਸਤ ਮਿੱਤਰ ਵੀ ਜਾਂਦੇ ਹੁੰਦੇ ਸੀ ਕਈ ਵੀ ਆ ਜਾਓ ਵੀ, ਜਿਹੜੇ ਉਹਨਾਂ ਦੇ ਦਰਬਾਰ ਵਾਲੇ ਵੀ ਹੁੰਦੇ ਸੀ, ਤੇ ਉਹ ਸਾਰੇ ਡਰ ਗਏ।
ਮਹਾਰਾਜ ਦੇ। ਠੀਕ ਹੈ।
ਉਹਨੂੰ ਕਹਿੰਦੇ ਪਿੱਛੇ, ਉਹ ਕਹਿੰਦੇ ਨਹੀਂ। ਉਦੋਂ ਨੂੰ ਜਦੋਂ ਉਹਨੂੰ ਦੇਖਿਆ ਵੀ ਸ਼ੇਰ ਹਮਲਾ ਕਰਨ ਲਈ ਜਾਣੀ ਮੂਹਰਲੀਆਂ ਲੱਤਾਂ ਨੀਵੀਆਂ ਕਰਕੇ ਤੇ ਝਪਟਣ ਨੂੰ ਤਿਆਰ ਖੜਾ ਉਹ।
ਠੀਕ ਹੈ।
ਉਦੋਂ ਨੂੰ ਉਹ ਜਾਣੀ ਉਹਨੇ ਫੁਰਤੀ ਨਾਲ ਜਦੋਂ ਉਹਨੇ ਐਂ ਕਰਕੇ ਉਹਨੂੰ ਛਾਲ ਸ਼ੇਰ ਨੇ ਮਾਰਿਆ ਜਦੋਂ, ਤੇ ਉਹ ਥੱਲੇ ਉਹਨੇ ਕਿਰਪਾਨ ਕੱਢ ਕੇ ਤੇ ਐਂ ਕਰਕੇ ਉਹਦੇ ਜਿਹੜਾ ਉਹ ਚੀਰਤਾ ਉਹਨੂੰ ਥੱਲੇ ਲੱਤਾਂ 'ਚ।
ਠੀਕ ਹੈ।
ਉਦੋਂ ਨੂੰ ਜੋ ਫੇਰ ਪੈਣ ਲੱਗਾ ਤੇ ਉਹਨੇ ਜਬਾੜੇ ਫੜ ਕੇ ਕਹਿੰਦੇ ਵੀ ਜਬਾੜੇ ਪਾੜ ਤੇ ਉਹਦੇ। ਇਹ ਹੁਣ ਆਪਾਂ ਦੇਖਿਆ ਨਹੀਂ, ਇਤਿਹਾਸ ਵਿੱਚ ਇਸ ਤਰ੍ਹਾਂ ਹੋ ਸਕਦਾ ਵੀ ਇਹ ਵਧਾ ਘਟਾ ਕੇ ਵੀ ਲਿਖਿਆ ਹੋਵੇ, ਪਰ ਇਹ ਹੈ ਵੀ ਸ਼ੇਰ ਨੂੰ ਉਸਨੇ ਉੱਥੇ ਚਿੱਤ ਕਰ ਲਿਆ ਉਹ ਇਕੱਲੇ ਭਾਈ ਜੈਤੇ ਨੇ।
ਹੂੰ ਹੂੰ। ਕੱਲੇ ਨਲੂਏ ਨੇ।
ਹਾਂ, ਤੇ ਇਹ ਇੱਕ ਮਿਥਿਹਾਸ ਹੈ, ਇੱਕ ਇਤਿਹਾਸ ਹੈ। ਇੱਕ ਨਲ ਰਾਜਾ ਸੀਗਾ, ਉਸ ਦੇ ਬਾਰੇ ਇੱਕ ਮਿੱਥ ਹੈ ਵੀ ਉਹ ਸ਼ੇਰ ਨੂੰ ਆਪ ਹੱਥ ਫੜ ਕੇ ਮਾਰ ਦਿੰਦਾ ਸੀ।
ਜੀ। ਠੀਕ ਹੈ।
ਉਹ ਕਹਿੰਦਾ ਵਾਹ ਮੇਰਾ ਨਲ ਸਰਦਾਰ, ਰਣਜੀਤ ਸਿੰਘ ਨੇ ਖੁਸ਼ ਹੋ ਕੇ ਕਿਹਾ ਵੀ ਇਹ ਤਾਂ ਮੇਰਾ ਨਲ ਸਰਦਾਰ ਹੈ, ਵੀ ਇਹ ਤਾਂ ਉਹ ਹੈ ਜਿਹੜਾ ਇਤਿਹਾਸ 'ਚ, ਇਹ ਤਾਂ ਮੇਰਾ ਨਲੂਆ ਸਰਦਾਰ ਹੈ।
ਹੂੰ।
ਉਸ ਤੋਂ ਬਾਅਦ ਕਹਿੰਦੇ ਵੀ ਉਹਦਾ ਨਾਂ ਜਿਹੜਾ ਹੈ ਹਰੀ ਸਿੰਘ ਨਲਵਾ ਜਾਂ ਨਲੂਆ ਆਪਾਂ ਪੰਜਾਬੀ 'ਚ ਕਹਿ ਦਿੰਦੇ ਨੇ, ਵੀ ਉਸ ਤੋਂ ਬਾਅਦ ਹਰੀ ਸਿੰਘ ਉੱਪਲ ਤੋਂ ਹਰੀ ਸਿੰਘ ਨਲਵਾ ਮਸ਼ਹੂਰ ਹੋ ਗਿਆ ਇਹ ਨਾਂ ਹੈ।
ਹਾਂ, ਮਤਲਬ ਨਲਵੇ ਦਾ ਮਤਲਬ ਹੈ ਸ਼ੇਰ ਦਾ ਸ਼ਿਕਾਰ ਕਰਨ ਵਾਲਾ, ਜਿਹੜਾ ਸ਼ੇਰ ਨੂੰ।
ਜਾਣੀ ਉਹ ਰਾਜਾ ਨਲ ਜਿਹੜਾ ਸੀ ਉਹ ਸ਼ੇਰ ਦਾ ਸ਼ਿਕਾਰ ਕਰ ਲੈਂਦਾ ਸੀ ਬਿਨਾਂ ਇਸ ਤਰ੍ਹਾਂ ਆਹਮਣਾ ਸਾਹਮਣਾ ਕਰਕੇ।
ਹਾਂ ਹਾਂ।
ਇਹ ਕਹਿੰਦਾ ਇਹ ਤਾਂ ਮੇਰਾ ਨਲ ਹੈ, ਇਹ ਤਾਂ ਮੇਰਾ ਨਲ ਸਰਦਾਰ ਹੈ।
ਹੂੰ।
ਤੇ ਉਸ ਘਟਨਾ ਤੋਂ ਬਾਅਦ ਉਸ ਨੂੰ 500 ਸਿਪਾਹੀਆਂ ਦਾ ਕਮਾਂਡਰ ਬਣਾਤਾ ਇਹਨਾਂ ਨੇ, ਰਣਜੀਤ ਸਿੰਘ ਨੇ।
ਮਤਲਬ ਵੱਡੀ ਉਪਾਧੀ ਦੇਤੀ ਫਿਰ।
ਛੋਟੀ ਉਮਰ ਦੇ ਵਿੱਚ 17, 16, 17, 18 ਸਾਲ ਦੀ ਉਮਰ ਦੇ ਵਿੱਚ 500 ਸਿਪਾਹੀਆਂ ਦਾ ਜਾਣੀ ਉਹ ਕਮਾਂਡ ਦੇ।
ਹੂੰ
ਹੌਲੀ ਹੌਲੀ ਫਿਰ ਉੱਥੋਂ ਗਾਂਹ ਉਹਦੀ ਤਰੱਕੀ ਸ਼ੁਰੂ ਹੁੰਦੀ ਹੈ, ਜਦੋਂ ਫਿਰ ਉਹਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ, ਹੋਰ ਉਹਦੇ ਨਾਲ ਫੌਜਾਂ ਜੁੜ ਜਾਂਦੀਆਂ, ਫਿਰ ਜਿੱਥੇ ਕਿਤੇ ਬਗਾਵਤ ਹੁੰਦੀ ਹੈ ਉਹਨੂੰ ਉੱਥੇ ਭੇਜਿਆ ਜਾਂਦਾ।
ਹੂੰ
ਫਿਰ ਇਸ ਤਰ੍ਹਾਂ ਇਹਦਾ ਲੰਮਾ ਇਤਿਹਾਸ ਹੈਗਾ ਹੈ।
ਹੂੰ। ਮਤਲਬ ਜਿਹੜਾ ਨਲਵਾ ਸ਼ਬਦ ਤੁਸੀਂ ਵਰਤਿਆ, ਉਹ ਇਸੇ ਚੀਜ਼ ਤੇ ਹੈ ਵੀ ਜਿਹੜਾ ਉਹ ਨਲ ਰਾਜੇ ਨਾਲ ਜੁੜ ਕੇ ਬਣਦਾ ਹੈਗਾ, ਵੀ ਸ਼ੇਰ ਨੂੰ ਆਹਮੋ ਸਾਹਮਣੇ ਪਾੜਨ ਵਾਲਾ ਬੰਦਾ
ਹਾਂ ਜਾਣੀ ਹਾਂ, ਸ਼ੇਰ ਨੂੰ ਆਹਮਣੇ ਸਾਹਮਣੇ ਪਾੜਨ ਵਾਲਾ, ਬਿਲਕੁਲ ਬਿਲਕੁਲ।
ਉੱਥੋਂ। ਮਤਲਬ ਇਹ ਵੀ ਇੱਕ ਗੱਲ ਹੈ, ਜਿਵੇਂ ਤੁਸੀਂ ਕਿਹਾ 500 ਜਿਹੜੀ ਫੌਜ ਦਾ ਮਤਲਬ ਉਹਦੇ ਮੁਖੀ ਬਣਾਤਾ ਉਹਨੂੰ, 500 ਸਿਪਾਹੀਆਂ ਦਾ ਮੁਖੀ ਬਣਾਤਾ, ਕਮਾਂਡਰ ਬਣਾਤਾ ਉਹਨੂੰ।
ਹਾਂ ਹਾਂ,
ਸਮੇਂ ਸਮੇਂ ਤੇ ਜਿਹੜੇ ਰਾਜੇ ਹੁੰਦੇ ਆ ਜਾਂ ਮਹਾਰਾਜੇ ਹੁੰਦੇ ਆ, ਬੰਦੇ ਦੀ ਪਰਖ ਕਰਕੇ ਇਹ ਚੀਜ਼ਾਂ ਨਿਰਧਾਰਿਤ ਕਰਦੇ ਆ ਵੀ ਹੁਣ ਐਡੇ ਕੁ ਲੈਵਲ ਤੇ ਪਹੁੰਚ ਚੁੱਕਿਆ ਇਹ।
ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਅੱਗੇ ਵੀ।
ਉਸ ਤੋਂ ਅੱਗੇ ਦਾ ਫਿਰ ਦੇਖੋ ਜੰਗਾਂ, ਹੁਣ ਰਾਜਿਆਂ ਦਾ ਕੰਮ ਹੈ, ਜੇ ਆਪ ਹਮਲਾ ਨਹੀਂ ਕਰਦੇ ਤਾਂ ਦੂਸਰਾ ਕਰ ਦੂਗਾ।
ਹਾਂ।
ਇਹ ਤਾਂ ਉਹਨਾਂ ਦਾ ਇਤਿਹਾਸ ਹੀ ਹੁੰਦਾ ਨਾ ਵੀ ਜਿੰਨਾ ਚਿਰ ਅੰਤ ਤੱਕ ਜਾਂ ਤਾਂ ਜੰਗ ਆਪ ਕਰਨੀ ਪੈਣੀ ਹੈ ਜਾਂ ਜੰਗ ਕਰਨੀ ਉਹ ਰੋਕਣੀ ਪੈਣੀ, ਜੰਗ ਤੋਂ ਬਿਨਾਂ ਹੋਰ ਤਾਂ ਕੋਈ ਹੈ ਹੀ ਨਹੀਂ।
ਹੂੰ।
ਇਸ ਇੱਕ ਇੰਨਾ ਵਫਾਦਾਰ ਸੀ ਹਰੀ ਸਿੰਘ ਆਪਣੇ ਮਹਾਰਾਜਾ ਰਣਜੀਤ ਪ੍ਰਤੀ ਵੀ ਜਿੱਥੇ ਵੀ ਕਿਤੇ ਬਗਾਵਤ ਛੋਟੀ ਮੋਟੀ ਕਿਤੇ ਹੁੰਦੀ ਸੀ, ਦਿਸਦੀ ਸੀ, ਤੇ ਉਹਨੂੰ ਇੰਨਾ ਭਰੋਸਾ ਸੀ ਵੀ ਇਹਨੂੰ ਆਪਣਾ ਹਰੀ ਸਿੰਘ ਨੂੰ ਭੇਜੋ, ਇਹ ਠੀਕ ਕਰ ਦੂਗਾ।
ਜੀ ਜੀ।
ਤੇ ਇੰਨਾ ਭਰੋਸੇ ਸੀਗਾ।
ਇੰਨਾ ਭਰੋਸੇਯੋਗ ਸੀ।
ਤੇ ਇਹ ਜਿੱਥੇ ਵੀ ਹੋਣੀ, ਚਾਹੇ ਉਹ ਨੇੜੇ ਤੇੜੇ ਦੀਆਂ ਝਪਟਾਂ ਸੀ, ਆਸੇ ਪਾਸੇ ਝਪਟਾਂ ਸੀ, ਮੁੜ ਕੇ ਜਦੋਂ ਫਿਰ ਇਹ 1000 ਸਿਪਾਹੀਆਂ ਦਾ ਹੋ ਗਿਆ, 15 ਪੂਰੀ ਇੱਕ ਫਿਰ ਉਹ ਪੂਰਾ ਜਰਨੈਲ ਬਣਾ ਦਿੱਤਾ ਉਹਨੂੰ ਵੀ ਇਹਦੇ ਬਰਾਬਰ ਦਾ ਕੋਈ ਹੋਰ ਜਿਹੜਾ ਹੈ, ਭਾਵੇਂ ਸੀਗੇ ਹੋਰ ਜਿਹੜੇ ਜਰਨੈਲ ਸੀਗੇ, ਪਰ ਹੁਣ ਫਰਜ਼ ਕਰੋ ਇੱਕ ਕਸ਼ਮੀਰ ਦੇ ਵਿੱਚ ਇੱਕ ਜਰਨੈਲ ਸੀਗਾ, ਉਸ ਤੋਂ ਉੱਥੋਂ ਦੇ ਲੋਕ ਆ ਨਹੀਂ ਰਹੇ ਸੀਗੇ, ਕਾਬੂ 'ਚ ਨਹੀਂ ਆ ਰਹੇ ਸੀਗੇ, ਬਗਾਵਤਾਂ ਹੋਈ ਜਾਂਦੀਆਂ ਸੀ, ਟੈਕਸ ਨਹੀਂ ਅਦਾ ਕਰਦੇ ਸੀਗੇ।
ਹੂੰ।
ਇੱਥੇ ਫਿਰ ਇਹਨੇ ਹਰੀ ਸਿੰਘ ਨੂੰ ਭੇਜਿਆ ਉੱਥੇ ਗਵਰਨਰ ਬਣਾ ਕੇ, ਗਵਰਨਰ ਬਣਾ ਕੇ।
ਗਵਰਨਰ ਬਣਾ ਕੇ।